ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਪੇਜ ਦੇ ਉੱਤੇ। ਤੁਹਾਨੂੰ ਦਿਖਾ ਰਹੇ ਹਾਂ ਅੱਜ ਤਲਵੰਡੀ ਸਾਬੋ tractor ਮੇਲਾ। ਫਾਰਮ ਟਰੈਕ ਸੱਠ, ਦੋ ਹਜ਼ਾਰ ਸੋਲਾਂ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ, ਪੰਜਾਬ ਨੰਬਰ ਹੈ। ਦੋ ਹਜ਼ਾਰ ਚੌਦਾਂ ਮਾਡਲ ਅੱਠ ਸੌ ਪਚਵੰਜਾ, ਕਿਰਲੋਸਕਰ ਇੰਜਨ, ਪੰਜਾਬ ਨੰਬਰ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ, ਟਾਇਰ ਜਮਾਂ ਨਵੇਂ। ਅੱਗੇ ਜੀ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਦਸ ਮਾਡਲ ਹੈ, ਅੱਸੀ ਪੈਸੇ ਟਾਇਰ ਹੈ, ਪੀਬੀ ਨੰਬਰ ਹੈ, ਤਿੰਨ ਲੱਖ ਤੇ ਦਸ ਹਜ਼ਾਰ, ਤਿੰਨ ਲੱਖ ਤੇ ਤੀਹ ਹਜ਼ਾਰ ਰੁਪਏ ਰੇਟ ਹੈ। ਸੋਨਾਲੀਕਾ ਸੱਤ ਸੌ ਪੰਜਾਹ, ਸਾਦਾ ਸਟੀਅਰਿੰਗ ਹੈ। ਅੱਠ ਸੌ ਪਚਵੰਜਾ, ਦੋ ਹਜ਼ਾਰ ਇੱਕੀ ਮਾਡਲ, ਸੱਤ ਲੱਖ ਦਸ ਹਜ਼ਾਰ ਰੁਪਏ ਰੇਟ ਹੈ, ਪੀਬੀ ਤੇਰਾਂ ਨੰਬਰ ਹੈ, ਪਚਾਸੀ ਨੱਬੇ ਪੈਸੇ ਟਾਇਰ ਹੈ। ਫਾਰਮ ਟਰੈਕ ਸੱਠ, ਦੋ ਹਜ਼ਾਰ ਚਾਰ ਮਾਡਲ ਹੈ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਏ ਰੇਟ ਹੈ। tractor ਸਾਰਾ ਓਰੀਜਨਲ ਹੈ, ਪੂਰਾ ਸਾਫ਼ ਹੈ, ਟਾਇਰ ਪਚਾਸੀ ਨੱਬੇ ਪੈਸੇ, ਛਤਰੀ ਫਾਈਬਰ ਫਾਈਬਰ ਵਾਲੀ ਤੇ ਡੈਕ ਲੱਗਿਆ ਹੋਇਆ। tractor ਪੂਰਾ ਸਾਫ਼ ਹੈ ਵੀਰੋ, ਮਗਰਿਆੜਾਂ ਕੋਲੋਂ ਇੰਨੇ ਨਾ ਰੰਗ ਹੋਇਆ ਹੈਗਾ, ਇੰਨਾ ਨਾ ਦੋਨੇ ਸਾਈਡਾਂ ਤੋਂ ਥੱਲੋਂ ਥੱਲੋਂ ਥੋੜਾ ਥੋੜਾ ਰੰਗ ਹੋਇਆ ਹੋਇਆ ਹੈਗਾ, ਬਾਕੀ ਸਾਰਾ ਓਰੀਜਨਲ ਹੈਗਾ। ਦੋ ਹਜ਼ਾਰ ਚਾਰ ਮਾਡਲ ਹੈ, ਪੰਜਾਬ ਨੰਬਰ ਹੈ, ਫਸਟ ਓਨਰ ਹੈ, ਪੀਬੀ ਬਿਆਲੀ ਨੰਬਰ ਹੈ, ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ, ਡੈਕ ਲੱਗਿਆ ਹੋਇਆ। ਸੱਤ ਸੌ ਚੁਤਾਲੀ, ਦੋ ਹਜ਼ਾਰ ਨੌਂ ਮਾਡਲ ਹੈ, ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਏ ਰੇਟ ਹੈ, ਆਲ ਓਰੀਜਨਲ ਹੈ। ਛੱਤੀ ਤੀਹ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਏ ਰੇਟ ਹੈ, ਟੌਪ ਵਾਲਾ ਮਾਡਲ ਹੈ, ਪਲੱਸ ਵਾਲਾ, ਥਰੀ ਸਪੀਡ ਹੈ, ਪਚੱਤਰ ਅੱਸੀ ਪੈਸੇ ਟਾਇਰ ਹੈ। ਅੱਗੇ ਫਾਰਮ ਟਰੈਕ ਉਨਤਾਲੀ ਚੈਂਪੀਅਨ, ਦੋ ਹਜ਼ਾਰ ਨੌਂ ਮਾਡਲ ਹੈ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਰੇਟ ਹੈ, ਟਾਇਰ ਪਚੱਤਰ ਪੈਸੇ ਹੈ, ਉਨਤਾਲੀ ਐਚਪੀ ਵਾਲਾ। ਉਦੋਂ ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ, ਦੋ ਹਜ਼ਾਰ ਤੇਰਾਂ ਮਾਡਲ ਹੈ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਏ ਰੇਟ ਹੈ, ਟਾਇਰ ਹੈਗੇ ਨੱਬੇ ਪੈਸੇ। ਸੱਤ ਸੌ ਚੌਵੀ, ਦੋ ਹਜ਼ਾਰ ਤੇਰਾਂ ਮਾਡਲ ਹੈ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਏ ਰੇਟ ਹੈ, ਟਾਇਰ ਨਵੇਂ ਹੈ। ਅੱਗੇ ਛੱਤੀ ਤੀਹ ਹੋਲੈਂਡ, ਦੋ ਹਜ਼ਾਰ ਸੱਤ ਮਾਡਲ ਹੈ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਹੈ, ਟਾਇਰ ਪਚੱਤਰ ਪੈਸੇ, ਥਰੀ ਸਪੀਡ ਹੈ, ਦੋ ਹਜ਼ਾਰ ਸੱਤ ਮਾਡਲ ਚ ਥਰੀ ਸਪੀਡ, ਛੱਤੀ ਤੀਹ ਹੋਲੈਂਡ।
ਅੱਗੇ ਅੱਠ ਸੌ ਪਚਵੰਜਾ ਸਵਰਾਜ, ਅਠਾਨਵੇਂ ਮਾਡਲ ਹੈ, ਦੋ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਹੈ। ਟਾਇਰ ਚਾਰੇ ਨਵੇਂ ਹੈ, ਚੌਰਸ ਸ਼ੋਅ ਵਾਲਾ। ਇਹ ਵੀਰੋ ਤਿਆਰ ਤੁਰ ਜਿਹਾ ਹੋਇਆ, ਕਿਤੇ ਤੁਸੀਂ ਕਹਿ ਦੋਗੇ ਕਿ ਅਸੀਂ ਬਿਨਾਂ ਰੰਗ ਵਾਲੇ ਦਿਖਾਵਾਂਗੇ, ਇਹ ਦੱਸ ਦਿੰਦੇ ਆ ਤੁਹਾਨੂੰ। ਮਾੜਾ ਮੋਟਾ ਤਿਆਰ ਹੋਇਆ ਇਹ। ਅੱਗੇ ਦੋ ਹਜ਼ਾਰ ਸਤਾਰਾਂ ਮਾਡਲ, ਅੱਠ ਸੌ ਪਚਵੰਜਾ, ਪੰਜ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਹੈ। ਪਚੱਤਰ ਅੱਸੀ ਪੈਸੇ ਟਾਇਰ ਹੈ। ਇਹ ਓਰੀਜਨਲ ਹੈ tractor, ਐਮ ਆਰ ਐਫ ਦੇ ਟਾਇਰ ਹੈ। ਅੱਗੇ ਦਿਖਾ ਰਹੇ ਹਾਂ ਤੁਹਾਨੂੰ ਮਹਿੰਦਰਾ ਅਰਜਨ ਨੋਵੋ ਛੇ ਸੌ ਪੰਜ D I I, top ਵਾਲਾ ਮਾਡਲ ਆਉਂਦਾ ਜਿਹੜਾ। ਟਾਇਰ ਨੱਬੇ ਪਚਾਨਵੇਂ ਪੈਸੇ, ਘੋੜਾ ਬੰਪਰ ਲੱਗਿਆ ਹੋਇਆ। ਦੋ ਹਜ਼ਾਰ ਬਾਈ ਮਾਡਲ ਹੈ, ਪੀ ਬੀ ਤੇਰਾਂ ਨੰਬਰ ਹੈ, ਸੱਤ ਲੱਖ ਪੰਤਾਲੀ ਹਜ਼ਾਰ ਰੁਪਇਆ ਰੇਟ ਹੈ। ਡੈਕ ਲੱਗਿਆ ਹੋਇਆ, ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ। ਇਹ ਬਾਈ ਦਾ ਨੰਬਰ ਹੈਗਾ ਜੀ ਨੱਬੇ ਦੋ ਸੌ ਬਾਹਠ ਜ਼ੀਰੋ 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 ਚਾਰ, ਨੱਬੇ ਦੋ ਸੌ ਬਾਹਠ ਜ਼ੀਰੋ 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 ਚਾਰ, ਇਹ ਨੰਬਰ ਹੈ ਬਾਈ ਦਾ ਜਿਹਦੇ ਅਰਜਨ ਤੇ ਅੱਠ ਸੌ ਪਚਵੰਜਾ ਛੱਤੀ ਤੀਹ, ਇਹ tractor ਬਾਈ ਦੇ ਜਿਹੜੇ। ਅੱਗੇ ਆ ਗਿਆ ਪੰਜਾਹ ਪੰਜਾਹ ਡੀ ਜੌਂਡੀਅਰ, ਦੋ ਹਜ਼ਾਰ ਚੌਦਾਂ ਮਾਡਲ ਹੈ, ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਰੇਟ ਹੈ। tractor ਸਾਰਾ ਓਰੀਜਨਲ ਹੈ, ਬਠਿੰਡਾ ਨੰਬਰ ਹੈ। ਤੇ ਅੱਗੇ ਅੱਠ ਸੌ ਪਚਵੰਜਾ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਪੰਜ ਲੱਖ ਪਚਾਨਵੇਂ ਹਜ਼ਾਰ ਰੁਪਇਆ ਰੇਟ ਹੈ, ਪਚੱਤਰ ਅੱਸੀ ਪੈਸੇ ਟਾਇਰ ਹੈ। ਅੱਗੇ ਆ ਗਿਆ ਜੀ ਸੱਤ ਸੌ ਚੁਤਾਲੀ ਐਕਸ ਪੀ, ਦੋ ਹਜ਼ਾਰ ਤੇਈ ਮਾਡਲ, ਛੇ ਲੱਖ ਪਚਾਸੀ ਹਜ਼ਾਰ ਰੁਪਇਆ ਰੇਟ ਹੈ। ਟੌਪ ਵਾਲਾ ਮਾਡਲ ਹੈ, tractor ਜਮਾਂ ਨਵਾਂ ਹੈਗਾ, ਚੱਲਿਆ ਵੀ ਥੋੜਾ ਹੀ ਹੈ। ਅੱਗੇ ਆ ਗਈ ਫਾਰਮ ਟਰੈਕ, ਦੋ ਹਜ਼ਾਰ ਦਸ ਮਾਡਲ, ਪੰਤਾਲੀ ਵਾਲਾ, ਤਿੰਨ ਲੱਖ ਰੁਪਇਆ ਰੇਟ ਹੈ। tractor ਪੂਰਾ ਸਾਫ਼ ਹੈ, ਟਾਇਰਾਂ ਦੀ ਕੰਡੀਸ਼ਨ ਜਮਾਂ ਨਵੇਂ ਹੈ ਟਾਇਰ B K T ਦੇ। tractor ਵੀ ਪੂਰਾ ਸਾਫ਼ ਸੁਥਰਾ ਹੈ। ਆਹ ਬਾਈ ਦਾ ਤੁਹਾਨੂੰ ਮੋਬਾਈਲ ਨੰਬਰ ਵੀ ਦੱਸਣ ਲੱਗੇ ਟਰੈਕਟਰਾਂ ਵਾਲੇ ਦਾ। ਕਿੰਨਾ ਨੰਬਰ?
ਅਠਾਸੀ ਤਿੰਨ ਸਤੱਤਰ
ਅਠਾਸੀ ਤਿੰਨ ਸਤੱਤਰ
ਸਤਾਨਵੇਂ ਪੂਰਾ ਪੰਜ ਸੌ।
ਸਤਾਨਵੇਂ ਪੰਜ ਸੌ ਪੂਰਾ, ਅਠਾਸੀ ਤਿੰਨ ਸਤੱਤਰ ਸਤਾਨਵੇਂ ਪੂਰਾ ਪੰਜ ਸੌ, ਹਰਦੀਪ ਬਾਈ ਦਾ ਨਾਂ ਹੈ। ਜੇ ਕਿਸੇ ਵੀਰ ਨੇ tractor ਲੈਣਾ ਹੋਵੇ, ਇਹ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਅੱਗੇ ਆ ਗਿਆ ਜੀ ਸੋਨਾਲੀਕਾ ਸੱਠ, ਦੋ ਹਜ਼ਾਰ ਚਾਰ ਮਾਡਲ ਹੈ, ਦੋ ਲੱਖ ਤੇ ਨੱਬੇ ਹਜ਼ਾਰ ਰੁਪਇਆ ਰੇਟ ਹੈ। ਟਾਇਰ ਪਚੱਤਰ ਅੱਸੀ ਪੈਸੇ ਪਿਛਲੇ, ਅਗਲੇ ਨੱਬੇ ਪੈਸੇ। ਦੋ ਹਜ਼ਾਰ ਚਾਰ ਮਾਡਲ ਹੈ, ਦੋ ਲੱਖ ਤੇ ਨੱਬੇ ਹਜ਼ਾਰ ਰੁਪਇਆ ਰੇਟ ਹੈ। ਅੱਗੇ ਆ ਗਿਆ ਜੀ ਸੱਤ ਸੌ ਚੁਤਾਲੀ ਲਾਲ ਰੰਗ ਦਾ, ਦੋ ਹਜ਼ਾਰ ਤਿੰਨ ਮਾਡਲ ਹੈ, ਦੋ ਲੱਖ ਤਰੇਹਠ ਹਜ਼ਾਰ ਰੁਪਇਆ ਰੇਟ ਹੈ। ਟਾਇਰ ਪਚੱਤਰ ਸੱਤਰ ਪਚੱਤਰ ਪੈਸੇ ਹੈ।
tractor ਪੂਰਾ ਸਾਫ਼ ਹੈ ਵੀ। ਅੱਗੇ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ, ਟਾਇਰ ਚਾਲੀ ਕੁ ਪੈਸੇ ਹੈ, ਦੋ ਹਜ਼ਾਰ ਚਾਰ ਮਾਡਲ ਹੈ, ਦੋ ਲੱਖ ਤੇ ਪੱਚੀ ਹਜ਼ਾਰ ਰੁਪਇਆ ਰੇਟ ਹੈ ਇਹਦਾ। ਅੱਗੇ ਆ ਗਿਆ ਜੀ ਦੋ ਹਜ਼ਾਰ ਇੱਕ ਮਾਡਲ ਅੱਠ ਸੌ ਪਚਵੰਜਾ, ਪੀਬੀ ਇਕੱਤੀ ਮਾਨਸਾ ਦਾ ਨੰਬਰ ਹੈ, ਦੋ ਲੱਖ ਤਰੇਹਠ ਹਜ਼ਾਰ ਰੁਪਇਆ ਰੇਟ ਹੈ, ਰੇਟ ਹੈ ਇਸਦਾ ਦੋ ਲੱਖ ਤਰੇਹਠ ਹਜ਼ਾਰ। ਟਾਇਰ ਅਗਲੇ ਜਮਾਂ ਨਵੇਂ ਹੈ, ਪਿਛਲੇ ਸੱਠ ਪੈਂਹਠ ਪੈਸੇ ਟਾਇਰ ਹੈਗੇ। ਦੋ ਹਜ਼ਾਰ ਇੱਕ ਮਾਡਲ ਹੈ, ਦੋ ਲੱਖ ਤਰੇਹਠ ਹਜ਼ਾਰ ਰੁਪਇਆ ਰੇਟ ਹੈ। ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ, ਦੋ ਹਜ਼ਾਰ ਨੌ ਮਾਡਲ ਹੈ, ਰੇਟ ਇਹਦਾ ਤਿੰਨ ਤੀਹ, ਤਿੰਨ ਲੱਖ ਤੇਤੀ ਹਜ਼ਾਰ ਰੁਪਇਆ, ਦੋ ਹਜ਼ਾਰ ਨੌ ਮਾਡਲ ਦਾ। tractor ਸਾਫ਼ ਹੈਗਾ। ਆ ਵੀਰ ਦਾ ਮੋਬਾਈਲ ਨੰਬਰ, ਮੋਬਾਈਲ ਨੰਬਰ ਬੋਲੀ।
ਚੁਰਾਨਵੇਂ ਛੇ ਸੌ ਪਚਵੰਜਾ ਬਹੱਤਰ ਚਾਰ ਸੌ ਚਾਲੀ।
ਚੁਰਾਨਵੇਂ ਛੇ ਸੌ ਪਚਵੰਜਾ ਬਹੱਤਰ ਚਾਰ ਸੌ ਚਾਲੀ ਇਹ ਬਾਈ ਦਾ ਨੰਬਰ ਆ। tractor ਪੰਜ ਖੜੇ ਆ ਜਿਹੜੇ, ਕਿਸੇ ਵੀ tractor ਬਾਰੇ ਜਾਣਕਾਰੀ ਲੈਣੀ ਹੋਵੇ ਇਹ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਹੋਰ ਘਰੇ ਵੀ ਖੜਾ ਕੋਈ?
ਨਾ।
ਘਰੇ ਬਾਈ ਕੋਲੇ ਮੌਕੇ ਤੇ ਹੈ ਨਹੀਂ। tractor ਕਾਫੀ ਹੁੰਦੇ ਆ ਬਾਈ ਕੋਲੇ ਵੀ, ਅੱਠ ਦਸ tractor ਹੁੰਦੇ ਆ। ਅੱਗੇ ਆ ਗਿਆ ਜੀ ਤਰਵੰਜਾ ਦਸ, ਦੋ ਹਜ਼ਾਰ ਅਠਾਰਾਂ ਮਾਡਲ, ਛੇ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਰੇਟ ਹੈ। ਟਾਇਰ ਪਚੱਤਰ ਪੈਸੇ ਆ, ਅਗਲੇ ਨਵੇਂ ਨਵੇਂ ਵਰਗੇ ਹੀ ਪਏ ਆ। ਤਰਵੰਜਾ ਦਸ ਡਬਲ ਡਿਸਟ੍ਰੀਬਿਊਟਰ ਹੈ, tractor ਪੂਰਾ ਸਾਫ਼ ਹੈ, ਪੰਜਾਬ ਨੰਬਰ ਹੈ ਪੀ ਬੀ ਗਿਆਰਾਂ। ਅੱਗੇ ਹੋਲੈਂਡ ਆ ਗਿਆ ਛੱਤੀ ਤੀਹ, ਦੋ ਹਜ਼ਾਰ ਦਸ ਮਾਡਲ, ਪੰਜ ਲੱਖ ਤੇ ਦਸ ਹਜ਼ਾਰ ਰੁਪਇਆ ਰੇਟ ਹੈ। ਟਾਇਰ ਜਮਾਂ ਨਵੇਂ ਐਮ ਆਰ ਐਫ ਦੇ, ਐਮ ਆਰ ਐਫ ਵੀ ਹਜੇ ਲਿਖਿਆ ਪਿਆ। tractor ਪੂਰਾ ਸਾਫ਼ ਹੈ। ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ, ਦੋ ਹਜ਼ਾਰ ਸੋਲਾਂ ਮਾਡਲ, tractor ਠੀਕ ਠਾਕ ਜਿਹਾ ਹੀ ਹੈ। ਰੇਟ ਬਾਈ ਦਾ ਇਹਦਾ ਛੇ ਲੱਖ ਰੁਪਈਆ ਮੰਗਦਾ ਹੈ। ਅੱਗੇ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਪੰਜ ਮਾਡਲ ਹੈ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਰੇਟ ਹੈ। ਅੱਗੇ ਆ ਗਿਆ ਜੀ ਸੱਤ ਸੌ ਚੌਵੀ ਸਵਰਾਜ, ਦੋ ਹਜ਼ਾਰ ਬਾਰਾਂ ਮਾਡਲ ਹੈ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਰੇਟ ਹੈ। ਟਾਇਰਾਂ ਦੀ ਕੰਡੀਸ਼ਨ ਦੇਖੀਏ ਤਾਂ ਟਾਇਰ ਜਮਾਂ ਨਵੇਂ ਹੈ। ਸੀਏਟ ਆਸ਼ੂਮਾਨ। ਅੱ- ਦੋ ਹਜ਼ਾਰ ਬਾਰਾਂ ਮਾਡਲ, ਦੋ ਪੰਤਾਲੀ, ਸੱਤ ਸੌ ਚੌਵੀ ਦਾ। ਅੱਗੇ ਆ ਗਿਆ ਜੀ ਦੋ ਸੌ ਪੈਂਹਠ ਮਹਿੰਦਰਾ, ਮਹਿੰਦਰਾ ਦੋ ਸੌ ਪੈਂਹਠ D I, ਅਠਾਨਵੇਂ ਮਾਡਲ ਹੈ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਰੇਟ ਹੈ। ਟਾਇਰ ਚਾਲੀ ਕੁ ਪੈਸੇ ਪਿਛਲੇ, ਅਗਲੇ ਸੱਤਰ ਪਝੱਤਰ ਪੈਸੇ ਆ। ਆ ਬਾਈ ਦਾ ਮੋਬਾਈਲ ਨੰਬਰ ਦੱਸਣ ਲੱਗੇ ਤੁਹਾਨੂੰ ਹੈ।
ਸਤਾਨਵੇਂ ਅੱਠ ਸੌ ਛੇ ਸਤਾਈ ਇੱਕ ਬਾਹਠ।
ਸਤਾਨਵੇਂ ਅੱਠ ਸੌ ਛੇ ਸਤਾਈ ਇੱਕ ਸੌ ਬਾਹਠ, ਇਹ ਬਾਈ ਦਾ ਮੋਬਾਈਲ ਨੰਬਰ ਹੈ। ਕੀ ਨਾਮ ਹੈ ਬਾਈ ਤੇਰਾ?
ਰਾਜੂ।
ਰਾਜੂ ਨਾਂ ਹੈ ਇਹਦਾ। ਜੇ ਕਿਸੇ ਵੀਰ ਨੇ tractor ਲੈਣਾ ਹੋਵੇ ਦੋ ਸੌ ਪੈਂਹਠ ਸੱਤ ਸੌ ਚੌਵੀ, ਇਹ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਅੱਗੇ ਆ ਗਿਆ ਛੱਤੀ ਤੀਹ, ਦੋ ਹਜ਼ਾਰ ਤੇਰਾਂ ਮਾਡਲ ਸੁਪਰ, ਚਾਰ ਲੱਖ ਪਝੱਤਰ ਹਜ਼ਾਰ ਰੁਪਏ ਰੇਟ ਹੈ। ਪਿਛਲੇ ਟਾਇਰ ਸੱਠ ਪੈਂਹਠ ਸੱਤਰ ਪੈਸੇ ਹੈ, ਅਗਲੇ ਅੱਸੀ ਪੈਸੇ ਹੈ। ਕਿਸੇ ਵੀਰ ਨੇ ਲੈਣਾ ਹੋਵੇ ਛੱਤੀ ਤੀਹ ਸੁਪਰ, ਦੋ ਹਜ਼ਾਰ ਤੇਰਾਂ ਮਾਡਲ, ਚਾਰ ਲੱਖ ਪਝੱਤਰ ਹਜ਼ਾਰ ਰੁਪਏ ਰੇਟ ਹੈ। ਵੀਰੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਲਿਓ, ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਲਾਸਟ ਤੱਕ ਜ਼ਰੂਰ ਸਾਰੀ ਦੇਖ ਲਿਓ ਵੀਰੋ। ਧੰਨਵਾਦ ਦੋਸਤੋ।